ਹਾਂਜੀ ਬਾਈ ਜੀ, ਆਪਾਂ ਨਾ ਦੋ ਡਰਮ ਇਕੱਠੇ ਚੱਕੇ ਸੀਗੇ ਨਵੰਬਰ ਮਹੀਨੇ ਦੇ ਵਿੱਚ, ਆਪਾਂ ਨੂੰ ਦੋਨਾਂ ਸਾਈਡਾਂ ਤੇ ਲੋੜ ਸੀਗੀ। ਤੇ ਪਹਿਲੇ ਦੇ ਵਿੱਚ ਤਾਂ ਸਾਨੂੰ ਰੰਦਾ ਤੇ ਗੁਣੀਆਂ ਨਿਕਲਿਆ ਸੀਗਾ, ਤੇ ਇਹਦੇ ਵਿੱਚ ਦੁਕਾਨਦਾਰ ਨੇ ਸਾਨੂੰ ਡਰਿੱਲ ਕਹੀ ਸੀਗੀ। ਸਾਨੂੰ ਇਹਦੇ ਵਿੱਚੋਂ ਦੋ ਚੀਜ਼ਾਂ ਨਿਕਲੀਆਂ, ਇੱਕ ਡਰਿੱਲ ਨਿਕਲੀ, ਇੱਕ ਗ੍ਰਾਈਂਡਰ ਨਿਕਲਿਆ। ਤੇ ਬਾਬੇ ਦੀ ਕਿਰਪਾ ਨਾਲ ਸਾਡੇ ਕੋਲ ਡਰਿੱਲਾਂ ਹੁਣ ਦੋ ਹੋ ਗਈਆਂ ਤੇ ਗ੍ਰਾਈਂਡਰ ਵੀ ਨਿਕਲਿਆ ਆ। ਇੰਡੀਗੋ ਦਾ ਸਮਾਨ ਆ ਸਾਰਾ, ਤੇ ਨਾਲ ਇਹਦੇ ਚਾਰਜਰ ਆ, ਬਾਕੀ ਟੂਲ ਵਗੈਰਾ ਸਾਰੇ, ਬੈਟਰੀ ਬੂਟਰੀ ਸਭ ਹੈ। ਇਹ ਬਾਹਰ ਮਾਰਕੀਟ ਦੇ ਵਿੱਚ ਪੰਜ ਹਜ਼ਾਰ ਦਾ ਸਮਾਨ ਬਣਦਾ। ਤੇ ਬਾਈ ਜੀ, ਮੈਂ ਬਾਰ-ਬਾਰ ਕਹਿ ਰਿਹਾ, ਸੱਠ ਕਿਲੋ ਦੀ ਪੈਕਿੰਗ ਆ ਮਰੀਨ ਦੀ, ਨਵੰਬਰ ਮਹੀਨੇ ਦੀ ਆਫਰ ਹੈ। ਕਿਸੇ ਦੇ ਕੋਲ ਜੇ ਪਿਆ ਹੈ ਤਾਂ ਛੇਤੀ ਤੋਂ ਛੇਤੀ ਲੈ ਲਓ। ਤੇ ਸਾਨੂੰ ਚਲੋ ਵਧੀਆ ਟੂਲ ਨਿਕਲਿਆ ਆ। ਜੇ ਬਾਈ ਨੂੰ ਕਈਆਂ ਨੂੰ ਪਹਿਲਾਂ ਵੀ ਕਿਸੇ ਨੂੰ ਕਿਸੇ ਨੂੰ ਗ੍ਰਾਈਂਡਰ ਨਿਕਲਿਆ, ਕਿਸੇ ਨੂੰ ਕਟਰ ਨਿਕਲਿਆ, ਤੇ ਕਾਫੀ ਵੀਡੀਓ ਦੇਖੀਆਂ ਸੀ। ਤੇ ਬਾਈਆਂ ਦਾ ਕਈਆਂ ਦਾ ਕਮੈਂਟ ਆ ਵੀ ਇਹਦੇ ਵਿੱਚ ਬਾਈ ਬਾਕਸ ਬਾਕਸ ਵੀਰੇ ਤਾਂ ਨਹੀਂ ਹੁੰਦੇ ਹੈਗੇ, ਕਿਉਂਕਿ ਸੱਠ ਕਿਲੋ ਦੀ ਪੈਕਿੰਗ ਇਹਦੇ ਵਿੱਚ ਜਗ੍ਹਾ ਹੀ ਪੂਰੀ ਪੂਰੀ ਹੁੰਦੀ ਹੈ। ਆ ਤੁਹਾਡੇ ਸਾਹਮਣੇ ਦੇਖ ਲਓ, ਸਾਈਡਾਂ ਤੇ ਫਸਾਇਆ ਪਿਆ ਸਮਾਨ। ਤੇ ਕੰਗੀਆਂ ਕੁੰਗੀਆਂ ਤੇ ਆਪਾਂ ਪੁਆਇੰਟਾਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਨੇ ਕਦੇ ਆਈਡੀ ਬਣਾਈ ਹੈ ਨਾ ਬਣਾਉਣੀ ਹੈ। ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਇੱਕ ਨੇ ਗਿਫਟ ਨਿਕਲੇ ਆਉਂਦੇ ਨੇ। ਤੇ ਬਾਈ ਜੀ, ਜਿਹੜੇ ਜਿਹੜੇ ਬੰਦਿਆਂ ਨੂੰ ਨਿਕਲਿਆ ਗਿਫਟ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਓਕੇ ਜੀ।